ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਲੋਪੋ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਸਹਾਇਕ ਧੰਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਦੋ ਐਨੀਮਲ ਬਾਈਆਂ ਦਾ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਪ੍ਰਿਤਪਾਲ ਹੈ ਜੀ, ਪਿੰਡ ਲੋਪੋ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਮੋਬਾਈਲ ਨੰਬਰ ਜੀ?
95777047।
ਠੀਕ ਹੈ ਜੀ, ਆਪਣੇ ਘਰ ਦੀਆਂ ਝੋਟੀਆਂ ਸੇਲ ਆ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਇੱਕ ਗੱਬਣ ਤੇ ਇੱਕ ਤਾਜੀ ਸੂਈ। ਆਪਾਂ ਗੱਬਣ ਤੋਂ ਸ਼ੁਰੂ ਕਰ ਲਾਂਗੇ। ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹਨੇ ਦੂਜੇ ਸੂਏ ਸੂਣਾ ਜੀ।
ਠੀਕ ਆ ਜੀ, ਤੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਜੀ?
12 ਕਿਲੋ ਜੀ।
12 ਕਿਲੋ। ਤੇ ਇਹਦੇ ਸੀਮਨ ਬਾਈ ਕਿਹੜਾ ਲੱਗਿਆ ਵਾ?
ਇਹ ਬੱਧਨੀ ਵਾਲੇ ਬਲੀ ਦਾ ਜੀ।
ਤੇ ਆਪਣੇ ਕੋਲ ਰਿਕਾਰਡ ਹੈਗਾ ਪ੍ਰੋਪਰ?
ਹਾਂਜੀ।
ਠੀਕ ਆ ਜੀ, ਬੱਧਨੀ ਵਾਲੇ ਬਲੀ ਦਾ ਸੀਮਨ ਲੱਗਿਆ ਵਾ। ਤੇ ਹੁਣ ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹ 10-12 ਕੁ ਦਿਨ ਲਊ ਜੀ।
ਤਕਰੀਬਨ ਡੇਟ ਮੁਤਾਬਕ 10-12 ਦਿਨ। ਤੇ ਪੂਛ ਕੱਟੀ ਹੋਈ ਹੈ ਜੀ?
ਇਹ ਦੂਜੀ ਝੋਟੀ ਨੇ ਪੈਰ ਧਰਤਾ ਸੀ।
ਤਾਂ ਕਰਕੇ ਕੱਟੀ ਗਈ। ਠੀਕ ਹੈ, ਤੋਰ ਕੇ ਦਿਖਾ ਦਿਓ ਜੀ। ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ, ਸੋਹਣਾ ਕੁੰਡਾ ਸਿੰਗ ਆ। ਬਾਈ ਦੱਸਦਾ ਕਿ ਦੂਜੇ ਸੂਏ ਸੂਣਾ ਜੀ। ਪਹਿਲੇ ਸੂਏ 12 ਕਿਲੋ ਦੁੱਧ ਬਾਈ?
ਹਾਂਜੀ।
12 ਕਿਲੋ ਦੁੱਧ ਦਿੱਤਾ ਜੀ। ਬਾਈਆਂ ਦੀ ਘਰੇਲੂ ਹੀ ਪਾਲੀ ਵੀ ਆ ਜੀ। ਦੂਜੇ ਸੂਏ ਬਲੀ ਸਾਹਣ ਦਾ ਸੀਮਨ ਲੱਗਿਆ ਵਾ। ਰਿਕਾਰਡ ਵਗੈਰਾ ਪ੍ਰੋਪਰ ਬਾਈ ਕੋਲ ਹੈਗਾ ਏ। ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਡੇਟ ਮੁਤਾਬਕ ਬਾਈ ਦੱਸਦਾ ਕਿ 10 ਕੁ ਦਿਨਾਂ ਦੀ ਕੱਚੀ ਆ, ਬਾਕੀ 2-4 ਦਿਨ ਪਸ਼ੂ ਉੱਪਰ ਵੀ ਲੈ ਜਾਂਦਾਗਾ। ਬਾਕੀ ਐਤਕੀ ਕਿੰਨਾ ਕੁ ਦੁੱਧ ਦੇ ਦੂ ਬਾਈ?
13-14 ਦੇ।
13-14 ਕਿਲੋ ਦੀ ਉਮੀਦ ਕਰਦੇ ਆ। ਬਾਕੀ ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਦੇ ਸਕਦੀ ਹੈ। ਢਾਂਚਾ ਬਹੁਤ ਸੋਹਣਾ ਜੀ, ਚੌੜਾ ਪਿੱਠ ਪੂੜਾ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਸੋਹਣਾ ਤਿਆਰ ਕਰਦੀ ਆਉਂਦੀ ਆ। 10 ਦਿਨਾਂ ਤੱਕ ਹਵਾਨਾ ਦੁੱਧ ਨਾਲ ਪੂਰਾ ਭਰ ਦੇਣਾ ਜੀ। ਸੀਲ ਸਾਊ ਪੂਰੀ ਆ ਜੀ?
ਹਾਂਜੀ ਹਾਂਜੀ।
ਪੂਰੀ ਸੀਲ ਸਾਊ ਆ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਬੰਦ ਹੋ ਜੀ ਇੱਥੇ। ਕੀ ਮੁੱਲ ਆ ਜੀ ਇਹਦਾ?
ਇਹਦਾ 1.5 ਹੈ ਜੀ।
ਮਾਣ ਤਾਣ ਹੋ ਜਾਊਗਾ ਜੀ?
ਹਾਂਜੀ ਹਾਂਜੀ।
1,05,000 ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮਾਣ ਤਾਣ ਬਾਈ ਕਰ ਦੇਣਗੇ। ਸੋਹਣੀ face quality, heavy body weight ਦੀ ਤੇ ਚੰਗੇ ਕੱਦ ਕਾਠ ਦੀ ਝੋਟੀ ਆ ਜੀ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ, ਬਾਈ ਨਾਲ ਕਨੈਕਟ ਕਰ ਸਕਦੇ। ਹਵਾਨਾ ਇੱਕ ਵਾਰੀ ਫੇਰ ਨੇੜੇ ਤੋਂ ਚੈੱਕ ਕਰ ਸਕਦੇ, ਸੋਹਣਾ ਤਿਆਰ ਕਰਦੀ ਆਉਂਦੀ ਹੈ। 10 ਦਿਨਾਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ। 14 ਕਿਲੋ, 14-15 ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ ਜੀ। 2 ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹਨੂੰ 20-22 ਦਿਨ ਹੋ ਗਏ ਜੀ ਸੂਈ ਨੂੰ।
ਕਿੰਨਵੇਂ ਸੂਏ ਸੂਈ ਹੈ ਜੀ?
ਪਹਿਲੇ ਸੂਏ।
ਪਹਿਲੇ ਸੂਏ ਸੂਈ।
ਚਾਰ ਦੰਦ ਆ ਜੀ।
ਠੀਕ ਆ, ਮੂੰਹ ਤੋਂ ਚਾਰ ਦੰਦ। ਤੇ ਬੱਚਾ ਕੀ ਆ ਜੀ?
ਕੱਟੀ ਆ ਜੀ ਮਗਰ।
ਮਗਰ ਕੱਟੀ ਆ, ਤੁਸੀਂ ਦੇਖ ਸਕਦੇ ਹੋ। 20 ਤੋਂ 22 ਦਿਨ ਹੋ ਗਏ ਸੂਈ ਨੂੰ। ਤੇ ਕਿੰਨਾ ਦੁੱਧ ਨੈਟ ਕੰਡੇ ਵਾਲਾ ਤਿਆਰ ਆ ਜੀ?
ਇਹਦਾ 10 ਕਿਲੋ ਆ ਜੀ ਪੂਰਾ।
10 ਕਿਲੋ ਤਿਆਰ ਆ। ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ?
ਹਾਂਜੀ ਹਾਂਜੀ ਹਾਂਜੀ, ਭਲਾ ਦੋ ਟਾਈਮ, ਚਾਰ ਟਾਈਮ, ਜਿੰਨਾ ਟਾਈਮ।
ਠੀਕ ਆ ਜੀ, ਇਹ ਵੀ ਤੋਰ ਕੇ ਦਿਖਾ ਦਿਓ। ਫੇਸ ਕੁਆਲਿਟੀ ਇਹਦੀ ਵੀ ਸੋਹਣੀ ਆ ਜੀ, ਸੋਹਣਾ ਕੁੰਡਾ ਸਿੰਗ ਆ, ਉੱਚੇ ਲੰਮੇ ਕੱਦ ਕਾਠ ਦੀ। ਬਾਈ ਦੱਸਦਾ ਹੈ ਕਿ ਪਹਿਲੇ ਸੂਏ ਸੂਈ ਆ, ਮੂੰਹ ਤੋਂ ਚਾਰ ਦੰਦ ਆ, 10 ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ। ਤਸੱਲੀ ਤੁਸੀਂ ਆਪ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ ਜੀ। ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ। ਲੈ ਜਾਓ ਵੀਰ। ਹਾਈਟ ਦੇ ਪੱਖ ਤੋਂ ਉੱਚੇ ਲੰਮੇ ਕੱਦ ਕਾਠ ਦੀ। ਬਾਕੀ ਵੀਡੀਓ ਬਣਾਉਣ ਦਾ ਸਮਾਂ 11 ਵਜੇ ਦਾ ਹੈ ਜੀ, ਸ਼ਾਮ ਦੀ ਚਵਾਈ ਤੱਕ ਹਜੇ 6 ਤੋਂ 7 ਘੰਟੇ ਬਾਕੀ ਨੇ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਕਿਉਂਕਿ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨੇ ਦੁੱਧ ਨਾਲ ਪੂਰੇ ਭਰੇ ਹੋਣੇ ਸੀਗੇ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸੀਲ ਸਾਊ ਪੂਰੀ ਹੈ। ਚਵਾਈ ਪੋਲੀ ਆ ਬਈ ਇਹਦੀ?
ਹਾਂਜੀ ਹਾਂਜੀ।
ਬੰਦ ਹੋ ਜੀ ਇੱਥੇ। ਚਵਾਈ ਬਾਈ ਕਹਿੰਦਾ ਪੋਲੀ ਆ, ਮਗਰ ਕੱਟੀ ਆ, ਫੇਸ ਕੁਆਲਿਟੀ ਸੋਹਣੀ ਆ ਜੀ। ਇਹਦਾ ਕੀ ਮੁੱਲ ਆ ਬਾਈ?
ਇਹਦਾ 82।
ਮਾਨਤਾਨ ਹੋ ਜਾਊਗਾ ਜੀ।
ਹਾਂਜੀ।
82,000 ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਵਿੱਚੋਂ ਬਾਈ ਕਹਿੰਦਾ ਮਾਨਤਾਨ ਜ਼ਰੂਰ ਕਰ ਦਾਂਗੇ। ਜਿਹੜੇ ਵੀਰ ਨੂੰ ਝੋਟੀ ਪਸੰਦ ਆਉਂਦੀ ਆ, ਬਾਈ ਨਾਲ ਕਨੈਕਟ ਕਰ ਸਕਦਾ ਏ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ। ਧੰਨਵਾਦ ਜੀ।